ਨਮਸਕਾਰ ਜੀ, welcome Samana Today news. B D P O ਬਣਿਆ ਕਰਪਸ਼ਨ ਦਾ ਅੱਡਾ, ਦਸ ਲੱਖ ਰੁਪਏ ਦੀ ਪ੍ਰਵਾਨਗੀ ਹੋਈ ਕੈਂਸਲ। ਸਮਾਣਾ ਦੇ ਬੀਡੀਪੀਓ ਦਫ਼ਤਰ ਕਰਪਸ਼ਨ ਦਾ ਅੱਡਾ ਬਣਿਆ ਹੋਇਆ ਹੈ। ਉੱਚ ਅਧਿਕਾਰੀ ਤੋਂ ਲੈ ਕੇ ਹੇਠਲੇ ਪੱਧਰ ਦੇ ਕਰਮਚਾਰੀ ਕਰਪਸ਼ਨ ਵਿੱਚ ਰਲੇ ਹੋਏ ਹਨ। ਅੱਜ ਬੀਡੀਪੀਓ ਦਫ਼ਤਰ ਦੇ ਬਾਹਰ ਰਣਜੀਤ ਸਿੰਘ ਸੁਪਰਡੈਂਟ ਧਰਨੇ ਤੇ ਬੈਠ ਗਏ। ਉਹਨਾਂ ਨੇ ਇਸ ਦੇ ਵੱਡੇ ਪੱਧਰ ਤੇ ਖੁਲਾਸੇ ਕੀਤੇ। ਉਹਨਾਂ ਕਿਹਾ ਕਿ ਗੁਰਤੇਜ ਸਿੰਘ ਗ੍ਰਾਮ ਸੇਵਾ ਦਾ ਕੋਈ ਅਧਿਕਾਰੀ ਨਹੀਂ। ਡੀਡੀਪੀਓ ਦਸ ਲੱਖ ਰੁਪਏ ਦੇ ਗਲਤ ਢੰਗ ਨਾਲ ਪ੍ਰਵਾਨਗੀ ਕਰਵਾ ਦਿੱਤੀ ਅਤੇ ਮੇਰੇ ਸਾਈਨ ਕਰਵਾਏ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਮੇਰੇ ਵੱਲੋਂ ਡੀਡੀਪੀਓ ਦੇ ਧਿਆਨ ਵਿੱਚ ਲਿਆ ਦਿੱਤਾ, ਡੀਡੀਪੀਓ ਨੇ ਦਸ ਲੱਖ ਰੁਪਏ ਦੀ ਪ੍ਰਵਾਨਗੀ ਕੈਂਸਲ ਕਰਾ ਦਿੱਤੀ। ਉਹਨਾਂ ਕਿਹਾ ਕਿ ਕੱਲ੍ਹ ਮੇਰੇ ਨਾਲ ਦਫ਼ਤਰ ਵਿੱਚ ਗਾਲੀ ਗਲੋਚ ਕੀਤੀ ਅਤੇ ਸਰਕਾਰ ਦੇ ਪ੍ਰੈਸ਼ਰ ਨਾਲ ਮੈਨੂੰ ਦੋ ਘੰਟੇ ਥਾਣੇ ਰੱਖਿਆ ਗਿਆ, ਮੇਰਾ ਅਕਸ ਖਰਾਬ ਕੀਤਾ ਗਿਆ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਕਰਪਸ਼ਨ ਨਾ ਹੋਵੇ, ਸਮਾਣਾ ਵਿੱਚ ਸਰਕਾਰ ਹੀ ਕਰਪਸ਼ਨ ਕਰਵਾ ਰਹੀ ਹੈ। ਨਰੇਗਾ ਭਵਨ ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ, ਅਮਨਦੀਪ ਸਿੰਘ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਵਿੱਚ ਫੜਿਆ ਗਿਆ, ਉਸ ਤੇ ਮਾਮਲਾ ਦਰਜ। ਲੇਖਿਕਾ ਨੇ ਸਮਾਣਾ ਵਿੱਚ ਵੀਡੀਓ ਲਗਾ ਰੱਖੀ ਹੈ। ਉਹਨਾਂ ਸਾਡੇ ਜੂਨੀਅਰ ਉਹ ਸਾਡੇ ਜੂਨੀਅਰ ਹੈ। ਕਰਪਟ ਬੰਦੇ ਨੂੰ ਸਾਡੀ ਸਰਕਾਰ ਨੇ ਥੋਪਿਆ ਗਿਆ ਹੈ। ਸ਼ੈਰੀ ਬਾਂਸਲ ਸਰਪੰਚ ਨੂੰ ਡਰਾ ਕੇ ਸਾਈਨ ਕਰਵਾਏ ਗਏ। ਡੋਂਗਲ ਦੀ ਗਲਤ ਵਰਤੋਂ ਕੀਤੀ ਗਈ। ਜਾਅਲੀ ਫਾਰਮ ਬਣਾ ਕੇ ਪੈਸੇ ਪੈਸੇ ਪਵਾਏ ਗਏ। ਇੱਟਾਂ ਰਿਸ਼ਤੇਦਾਰਾਂ ਦੇ ਭੱਠੇ ਤੋਂ ਮੰਗਵਾਈਆਂ ਗਈਆਂ। ਇਸ ਦੀ ਜਾਂਚ ਕੀਤੀ ਜਾਵੇ, ਨਹੀਂ ਤਾਂ ਮੈਂ ਮਰਨ ਵਰਤ ਤੇ ਬੈਠਾਂਗਾ। ਗੁਰਤੇਜ ਸਿੰਘ ਅਤੇ ਸ਼ੈਰੀ ਬਾਂਸਲ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਬੀਡੀਪੀਓ ਦਫ਼ਤਰ ਵਿੱਚ ਹਾਜ਼ਰ ਹੀ ਨਹੀਂ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਰਣਜੀਤ ਸਿੰਘ ਹੈ ਜੀ, ਸੁਪਰਡੈਂਟ ਗ੍ਰੇਡ ਟੂ।
आपका ਨਾਮ ਰਣਜੀਤ ਸਿੰਘ ਹੈ?
ਹਾਂਜੀ, ਮੇਰੀ ਸੁਪਰਡੈਂਟ ਗ੍ਰੇਡ ਟੂ।
ਹਾਂ, ਕੀ ਡਿਊਟੀ ਹੈ ਵੀਡੀਓ ਦਫ਼ਤਰ 'ਚ? ਹਾਂ, ਕੀ ਮਾਮਲਾ ਹੈ ਜਿਹੜਾ ਤੁਹਾਨੂੰ ਕੱਲ ਪੁਲਿਸ ਨੇ ਵੀ ਬੁਲਾਇਆ ਥਾ ਇਹ ਸਾਰੀ ਮੈਟਰ 'ਚ?
ਮਾ ਮਾਮਲਾ ਇਦਾਂ ਜੀ, ਸਤਾਈ ਔਰ ਅਠਾਈ ਤਰੀਕ ਨੂੰ ਮੈਂ ਔਰ ਬੀਡੀਪੀਓ ਸਾਹਿਬ ਛੁੱਟੀ ਤੇ ਸੀ। ਇੱਕ ਗੁਰਤੇਜ ਸਿੰਘ ਸਾਡੇ ਉਰੇ ਲੱਗੇ ਹੋਏ ਨੇ, ਜਿਹੜੇ ਗ੍ਰਾਮ ਸੇਵਕ ਦਾ ਮੁੰਡਾ ਲੱਗਿਆ, ਉਹ ਜਿਹਦੀ ਫੀਲਡ ਦੇ ਵਿੱਚ ਡਿਊਟੀ ਆ। ਇਹਨਾਂ ਨੇ ਇਹਨਾਂ ਨੂੰ ਸਰ ਦੋ ਹਜ਼ਾਰ ਇੱਕੀ ਦੇ ਵਿੱਚ ਉਰੇ ਅਸੀਂ ਐਸਸੀਪੀਓ ਦੇ ਆਰਡਰ ਕਰਵਾਤੇ ਤੇ, ਕਿਉਂਕਿ ਉਸ ਟਾਈਮ ਦੀਆਂ ਗ੍ਰਾਮ ਸੇਵਕਾਂ ਤੇ ਪੰਚਾਇਤ ਸੈਕਟਰੀ ਦੀਆਂ ਪੋਸਟਾਂ ਭਰੀਆਂ ਹੋਈਆਂ ਸੀ। ਉਸ ਤੋਂ ਬਾਅਦ ਸਾਡੇ ਗੁਰਤੇਜ ਸਿੰਘ ਐਸਸੀਪੀਓ ਆ ਗਏ ਨਵੇਂ, ਇਹਦੀ ਆਟੋਮੈਟਿਕਲੀ ਆਰਡਰ ਜਿਹੜੇ ਖਤਮ ਹੋ ਗਏ। ਇਹ ਪ੍ਰੈਸ਼ਰਾਂ ਦੇ ਵਿੱਚ ਜਦੋਂ ਕਹੀ ਗਿਆ ਵੀ ਮੈਂ ਐਸਸੀਪੀਓ ਦੇ ਆਰਡਰ ਮੇਰੇ ਸਟੈਂਡ ਕਰਦੇ ਨੇ, ਜਦੋਂ ਕਿ ਆਰਡਰ ਇਹਦੇ ਖਤਮ ਹੋ ਚੁੱਕੇ। ਗ੍ਰਾਮ ਸੇਵਕ ਨੂੰ ਕੋਈ ਅਧਿਕਾਰ ਨਹੀਂ ਹੈਗਾ ਉੱਥੇ ਜਾ ਕੇ ਡੀਡੀਪੀਓ ਤੋਂ ਪ੍ਰਵਾਨਗੀ ਲਿਆਵੇ। ਇਹ ਇਹਨਾਂ ਨੇ ਬਿਨਾਂ ਡੀਡੀਪੀਓ ਦੀ ਗੈਰ ਹਾਜ਼ਰੀ 'ਚ ਔਰ ਮੇਰੀ ਗੈਰ ਹਾਜ਼ਰੀ 'ਚ ਇੱਕ ਲੈਟਰ ਲਿਖਤੀ ਡੀਡੀਪੀਓ ਸਾਹਿਬ ਨੂੰ ਵੀ ਸਾਨੂੰ ਨਰੇਗਾ ਭਵਨ ਲਈ ਦਸ ਲੱਖ ਰੁਪਏ ਦੀ ਹੋਰ ਰਾਸ਼ੀ ਦਿੱਤੀ ਜਾਵੇ, ਸੰਮਤੀ ਫੰਡ 'ਚੋਂ ਰਿਲੀਜ਼ ਕੀਤਾ ਜਾਵੇ। ਜਦੋਂ ਇਹਨਾਂ ਨੇ ਮੰਗੇ ਉਹ ਪੈਸੇ, ਡੀਡੀਪੀਓ ਸਾਹਿਬ ਨੂੰ ਕਿਤੇ ਸਿਫਾਰਸ਼ ਵੀ ਪਾਈ ਹੋਵੇ, ਹੋ ਸਕਦਾ ਕਿਸੇ ਦੀ, ਪਰੰਤੂ ਉਹਨਾਂ ਨੇ ਡੀਡੀਪੀਓ ਸਾਹਿਬ ਨੇ ਦਸ ਲੱਖ ਰੁਪਈਆ ਪ੍ਰਵਾਨਗੀ ਦਿੱਤੀ ਸੰਮਤੀ ਚੋਂ ਰਿਲੀਜ਼ ਕਰਨ ਦੀ ਪੈਸੇ। ਜਦੋਂ ਇਹ ਮੈਨੂੰ ਆ ਕੇ ਕਹਿੰਦਾ ਜੀ ਚਲੋ ਡੀਡੀ ਸਾਹਿਬ ਨੇ ਹੁਕਮ ਕੀਤੇ, ਇਹਨੂੰ ਪੰਚਾਇਤ ਸਮਿਤੀ ਦੀ ਕਾਰਵਾਈ 'ਚ ਐਂਟਰੀ ਕਰ ਦਿਓ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਾਰਵਾਈ 'ਚ ਐਂਟਰੀ ਨਹੀਂ ਕਰੂੰਗਾ, ਜਾਂ ਮੈਨੂੰ ਲਿਖਤੀ ਤੌਰ ਤੇ ਆਰਡਰ ਕਰੋ, ਕਿਉਂਕਿ ਮੈਂ ਛੁੱਟੀ ਤੇ ਰਿਹਾ, ਮੈਂ ਕਾਰਵਾਈ 'ਚ ਸਾਈਨ ਨਹੀਂ ਮਾਰ ਸਕਦਾ। ਇਹ ਕਹਿੰਦੇ ਮੈਂ ਤੁਹਾਨੂੰ ਮਾਰਕ ਕਰਤੇ, ਬੀਡੀਓ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਮਾਰਕ ਕਰਤੇ, ਮੈਂ ਹੁਕਮ ਨਹੀਂ ਕਰੂੰਗਾ।
ਠੀਕ ਹੈ ਜੀ। ਜਦੋਂ ਇਹਨਾਂ ਨੇ ਕਿਹਾ ਵੀ ਮੈਂ ਹੁਕਮ ਨਹੀਂ ਕਰੂੰਗਾ, ਮੈਂ ਕਿਹਾ ਵੀ ਮੈਂ ਡੀਡੀਪੀਓ ਸਾਹਿਬ ਨਾਲ ਗੱਲ ਕਰੂੰਗਾ, ਕਿਉਂਕਿ ਉਹ ਸਾਡੇ ਐਡਮਿਨਿਸਟ੍ਰੇਟਰ ਨੇ ਸੰਮਤੀ ਦੇ। ਜਦੋਂ ਮੈਂ ਡੀਡੀਪੀਓ ਸਾਹਿਬ ਨਾਲ ਇਸ ਮਸਲੇ 'ਤੇ ਗੱਲ ਕੀਤੀ ਤਾਂ ਡੀਡੀਪੀਓ ਸਾਹਿਬ ਨੂੰ ਮੈਂ ਦੱਸਿਆ ਵੀ ਚਾਲੀ ਲੱਖ ਰੁਪਏ ਆਪਾਂ ਪਹਿਲਾਂ ਹੀ ਰਿਲੀਜ਼ ਕਰ ਚੁੱਕੇ, ਬਿਲਡਿੰਗ ਅਧੂਰੀ ਆ, ਤੁਹਾਡੇ ਜਿਹੜੀ ਦਸ ਲੱਖ ਦੀ ਰੁਪਏ ਦੀ ਸੈਂਕਸ਼ਨ ਕੀਤੀ ਆ, ਉਹ ਤੁਹਾਡੇ ਤੋਂ ਗਲਤ ਤਰੀਕੇ ਨਾਲ ਸੈਂਕਸ਼ਨ ਕਰਾਈ ਇਹਨਾਂ ਨੇ। ਡੀਡੀਪੀਓ ਸਾਹਿਬ ਨੂੰ ਜਦ ਇਸ ਮਸਲੇ ਦਾ ਧਿਆਨ ਆਇਆ, ਉਹਨਾਂ ਨੇ ਆਹ ਪੱਤਰ ਨੰਬਰ ਰਾਹੀਂ ਆਹ ਕੱਲ੍ਹ ਜਿਹੜਾ ਸੈਂਕਸ਼ਨ ਜਾਰੀ ਕੀਤਾ, ਜਿਹੜੇ ਬੰਦੇ ਨੇ ਸਾਈਨ ਮਾਰ ਕੇ ਉੱਥੋਂ ਦਸ ਲੱਖ ਰੁਪਏ ਦੀ ਡਿਮਾਂਡ ਲਿੱਤੀ ਹੈ, ਹੋਰ ਲਿੱਤੇ ਨੇ, ਔਰ ਜਿਹੜੇ ਜਿਹੜੀ ਪ੍ਰਵਾਨਗੀ ਦਿੱਤੀ ਸੀ ਪਹਿਲਾਂ ਆਹ ਕੈਂਸਲ ਕਰਤੇ।
ਕੈਂਸਲ ਕਰਤੇ, ਠੀਕ।
ਇਹਨਾਂ ਨੇ ਮੈਨੂੰ ਸਾਢੇ ਚਾਰ ਵਜੇ ਉਹ ਮੇਲ ਆ ਗਈ ਦਫ਼ਤਰ ਦੇ ਵਿੱਚ। ਇਹਨਾਂ ਨੇ ਮੈਨੂੰ ਦਫ਼ਤਰ ਦੇ ਅੰਦਰ ਬੁਲਾਇਆ, ਵੀਡੀਓ ਬੈਠਿਆ ਸੀ, ਗੁਰਤੇਜ ਸਿੰਘ ਬੈਠਾ ਸੀ ਤੇ ਸ਼ੈਰੀ ਬਾਂਸਲ ਬੈਠਾ ਸੀ। ਇਹ ਮੈਨੂੰ ਕਹਿੰਦੇ ਤੁਸੀਂ ਜਾ ਕੇ ਜੀ ਡੀਡੀਪੀਓ ਸਾਹਿਬ ਦੇ ਕੰਨ ਭਰ ਕੇ ਆਏ ਹੋ, ਤੁਸੀਂ ਉੱਥੇ ਜਾ ਕੇ ਆਏ ਹੋ। ਮੈਂ ਕਿਹਾ ਮੈਂ ਜਾ ਕੇ ਨਹੀਂ ਆਇਆ ਦਫ਼ਤਰ 'ਚ, ਮੇਰੀ ਫੋਨ 'ਤੇ ਗੱਲ ਹੋਈ ਆ ਬਈ ਸਾਰੇ ਤੁਸੀਂ ਸੈਂਕਸ਼ਨ ਗਲਤ ਕੀਤੀ ਆ ਜਾਂ ਠੀਕ ਕੀਤੀ ਆ, ਪਰੰਤੂ ਆਹ ਮਸਲਾ ਮੇਰਾ ਫਰਜ਼ ਆ, ਮੈਂ ਸੁਪਰਡੈਂਟ ਹਾਂ, ਦਫ਼ਤਰ ਦੇ ਵਿੱਚੋਂ ਗੌਰਮੈਂਟ ਦੀ ਚਿੱਠੀ ਕੱਢੀ ਹੋਈ ਆ ਵੀ ਜੋ ਵੀ ਲਿਖਾ ਪੜ੍ਹੀ ਹੋਣੀ ਆ, ਕੁਛ ਹੋਣੀ ਆ, ਸੁਪਰਡੈਂਟ ਦੀ ਨਿਗਰਾਨੀ ਹੇਠ ਹੋਣੀ ਆ। ਜਦੋਂ ਫਾਈਨੈਂਸ਼ੀਅਲੀ ਮੈਟਰ ਆ, ਇਹ ਮੇਰਾ ਫਰਜ਼ ਦੀ ਮੇਰਾ ਡੀਡੀਪੀਓ ਦੇ ਧਿਆਨ ਚ ਲਿਆਉਣਾ, ਕਿਉਂਕਿ ਕਾਰਵਾਈ ਦੇ ਉੱਪਰ ਉਹਨਾਂ ਸਾਈਨ ਕਰਨੇ ਨੇ। ਉਹ ਇਹ ਇਹ ਮੇਰੇ ਨਾਲ ਬਦਤਮੀਜ਼ੀ, ਉਹਦੇ ਜੀ ਗਲਤ ਕੰਮ ਹੁੰਦੇ, ਫਲਾਣਾ ਜੀ ਢਿਮਕਾ। ਮੈਂ ਕਿਹਾ ਵੀ ਗਲਤ ਕੰਮ ਤੁਸੀਂ ਕਰਦੇ ਹੋ, ਅਸੀਂ ਤਾਂ ਕਰਦੇ ਨਹੀਂ। ਜੇ ਮੇਰੇ ਤੋਂ ਤੁਸੀਂ ਸਾਈਨ ਨਹੀਂ ਕਰਾਣੇ, ਮੈਂ ਚੁੱਪ ਕਰ ਜਾਂਦਾ, ਤੁਸੀਂ ਜਿੱਥੋਂ ਮਰਜ਼ੀ ਚੈੱਕ ਕਟਾ ਲਓ, ਪਰ ਪਰੰਤੂ ਜੇ ਤੁਸੀਂ ਮੇਰੇ ਤੋਂ ਕਾਰਵਾਈ ਲਿਖਵਾਓਗੇ ਤਾਂ ਮੇਰੇ ਸਾਈਨ ਹੋਣਗੇ, ਮੈਂ ਇਸ ਦੇ ਵਿੱਚ ਫਸਣਾ, ਮੈਂ ਇਹ ਮਸਲਾ ਨਹੀਂ ਕਰ ਸਕਦਾ। ਜੇ ਤੁਸੀਂ ਗੱਲ ਕਰਨੀ ਆ, ਇਹਦਾ ਮਸਲਾ ਜਿਹੜਾ ਆਪਾਂ ਡੀਸੀ ਸਾਹਿਬ ਤੇ ਤੇ ਏਡੀਸੀ ਸਾਹਿਬ ਦੇ ਧਿਆਨ 'ਚ ਲਈਏ, ਕਿਉਂਕਿ ਨਰੇਗਾ ਭਵਨ ਆ ਜਿਹੜਾ ਸੈਂਟਰ ਗੌਰਮੈਂਟ ਦੀ ਗ੍ਰਾਂਟ ਨਾਲ ਬਣ ਰਿਹਾ, ਇਹਦੇ ਜਿਹੜੇ ਕੰਟਰੋਲਿੰਗ ਅਧਿਕਾਰੀ ਨੇ ਇਸ ਟਾਈਮ ਏਡੀਸੀ ਡਿਵੈਲਪਮੈਂਟ ਤੇ ਡੀਸੀ ਸਾਹਿਬ ਨੇ, ਜ਼ਿਲ੍ਹਾ ਕੋਆਰਡੀਨੇਟਰ ਨੇ। ਇਹਨਾਂ ਨਾਲ ਬਹੁਤ ਬਦਤਮੀਜ਼ੀ ਨਾਲ ਗਾਲ ਗਲੋਚ ਵੀ ਕੀਤੀ ਹੈ, ਬੋਲ ਵੱਧ ਘੱਟ ਹੋਇਆ ਸਾਡੇ ਨਾਲ। ਜਦੋਂ ਜਦ ਸਾਡੀ ਜ਼ਿਆਦਾ ਉੱਚੀ ਨੀਵੀਂ ਬੋਲਣ ਲੱਗ ਗਏ ਤਾਂ ਇਹਨਾਂ ਨੇ ਸਾਰਾ ਸਟਾਫ ਸਾਡਾ ਇਕੱਠਾ ਹੋ ਕੇ ਚਲਿਆ ਗਿਆ। ਇਵਨ ਸਟਾਫ ਨੂੰ ਵੀ ਕਿਹਾ ਵੀ ਤੁਸੀਂ ਸਾਡੇ ਤੇ ਹਮਲਾ ਕਰਨ ਆਏ ਆ। ਇਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਪੋਲੀਟੀਕਲ ਫੋਨ ਕਰਵਾਤੇ ਡੀਐਸਪੀ ਸਾਹਿਬ ਨੂੰ ਤੇ ਉਹ ਪੁਲਿਸ ਆ ਗਈ ਉਰੇ। ਪੁਲਿਸ ਵਾਲੇ ਕਹਿੰਦੇ ਵੀ ਇੱਦਾਂ ਕਰਕੇ ਮਸਲਾ, ਪੁਲਿਸ ਵਾਲੇ ਕਹਿੰਦੇ ਤੁਹਾਡਾ ਆਪਣਾ ਮਸਲਾ ਚਲੋ ਕਿਸ ਤਰ੍ਹਾਂ ਵੀ ਆ, ਪਰ ਸਾਡੇ ਤੇ ਪ੍ਰੈਸ਼ਰ ਆ ਵੀ ਤੁਹਾਨੂੰ ਸਹੀ ਲੈ ਜਾਣਾ ਪੈਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿਹੜਾ ਪਰਚਾ ਤੁਹਾਡਾ ਮੇਰੇ ਤੇ ਬਣਦਾ ਉਹ ਮੇਰੇ ਤੋਂ ਦਿਓ। ਤੇ ਮੈਨੂੰ ਥਾਣੇ ਚਲੇ ਗਏ, ਅਸੀਂ ਦੋ ਘੰਟੇ ਉੱਥੇ ਨੀਅਰ ਮੇਰੀ ਹਰਾਸਮੈਂਟ ਕੀਤੀ ਇਹਨਾਂ ਨੇ, ਮੇਰਾ ਹੱਕ ਖਰਾਬ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ?
ਅਕਸ਼ ਮੈਂ ਮੈਂ ਉੱਚ ਅਧਿਕਾਰੀਆਂ ਦੇ ਮੰਗ ਕਰਦਾ ਵੀ ਜਿਹੜੀ ਕਰਪਸ਼ਨ ਦਾ ਇਹਨਾਂ ਨੇ ਅੱਡਾ ਬਣਾ ਰੱਖਿਆ ਵੀਡੀਓ ਦਫ਼ਤਰ ਨੂੰ, ਜਿਹੜੇ ਬੰਦਿਆਂ ਨੂੰ ਲੇਖਾਕਾਰਾਂ ਨੂੰ ਉਰੇ ਲਾਇਆ ਜਾਂਦਾ, ਉਹ 'ਤੇ ਦਸ ਹਜ਼ਾਰ ਰੁਪਏ ਰਿਸ਼ਵਤ ਦੇ ਕੇਸ ਦੇ ਵਿੱਚ ਵਿਜੀਲੈਂਸ ਨੇ ਫੜਿਆ ਹੋਇਆ ਵੀਡੀਓ ਨੂੰ, ਅਮਰਦੀਪ ਸਿੰਘ ਨੂੰ, ਜਿਹਦੀ ਮੇਰੇ ਕੋਲ ਐਫ ਆਈ ਆਰ ਕਾਪੀ ਆ, ਔਰ ਮਿੰਨਤਾਂ ਕਰਕੇ ਉਹ ਡੀਡੀਪੀਓ ਉਹਦੇ ਬਤੌਰ ਵੀਡੀਓ ਲੱਗਿਆ, ਜਦੋਂ ਕਿ ਉਹ ਸਾਡਾ ਜੂਨੀਅਰ ਆ, ਸੀਨੀਅਰ ਨਹੀਂ ਹੈਗਾ।
ਹੁਣ ਤੁਸੀਂ ਕੀ ਮੰਗ
ਉਹ ਮੰਗ ਇਹ ਕਰਦੇ ਆ ਇਹੋ ਜਿਹੇ ਅਧਿਕਾਰੀ ਨੂੰ ਜਿਹੜੇ ਕਰਪਟ ਹੋਣ, ਜਦੋਂ ਕਿ ਸਰਕਾਰ ਕਹਿੰਦੀ ਅਸੀਂ ਇਮਾਨਦਾਰ ਬੰਦੇ ਰੱਖਣੇ ਨੇ, ਕਰਮਚਾਰੀ ਇਮਾਨਦਾਰ ਹੋਣੇ ਚਾਹੀਦੇ ਨੇ, ਪਰ ਇਹੋ ਜਿਹੇ ਕਰਪਟ ਬੰਦਿਆਂ ਨੂੰ ਕਿਉਂ ਲਾ ਕੇ ਸਾਡੇ ਤੋਂ ਥੋਪਿਆ ਜਾਂਦਾ? ਠੀਕ ਹੈ ਜੀ। ਇਹ ਬੰਦੇ ਸਾਡੇ ਤੋਂ ਸਾਡਾ ਅਕਸ ਖਰਾਬ ਕਰਦੇ, ਸਾਨੂੰ ਮਤਲਬ ਕਿ ਕਹਿੰਦੇ ਜਲੀਲ ਕਰਦੇ ਨੇ ਵੀ ਸਾਡੇ ਕਹੇ ਤੋਂ ਤੁਸੀਂ ਸਾਈਨ ਕਰੋ, ਅਸੀਂ ਤੁਹਾਡੇ ਸੀਨੀਅਰ ਆ, ਜਦੋਂ ਕਿ ਮੇਰੇ ਤੋਂ ਤਾਂ ਜੂਨੀਅਰ ਹੋ। ਇਸ ਬੰਦੇ ਨੇ ਅਕਸ ਖਰਾਬ ਕਰਿਆ ਗੁਰਤੇਜ ਸਿੰਘ, ਜਦੋਂ ਕਿ ਐਸਸੀਪੀਓ ਦਾ ਉਹਦੇ ਕੋਲ ਚਾਰਜ ਨਹੀਂ ਹੈਗਾ, ਨਾ ਕਿਸੇ ਆਰਡਰ ਵੀਡੀਓ ਦਫ਼ਤਰ ਵੱਲੋਂ ਕੀਤੇ ਗਏ, ਨਾ ਕਿਸੇ ਕਿਸੇ ਅਧਿਕਾਰੀ ਉੱਚ ਵੱਲੋਂ ਕੀਤੇ ਗਏ। ਔਰ ਸ਼ਹਿਰੀ ਜਿਹੜਾ ਬਾਂਸਲ ਉਰੇ ਲੱਗਿਆ ਹੋਇਆ ਜੇਈ, ਜਿਹਨੇ ਕਰਪਸ਼ਨ ਦਾ ਅੱਡਾ ਬਣਾਇਆ, ਮਾਮੇ ਦੇ ਭੱਠੇ ਨੇ ਉਹਦੇ ਇੱਟਾਂ ਗਰਾਈਆਂ ਜਾਂਦੀਆਂ ਨੇ, ਜਿੰਨੇ ਵੀ ਉਰੇ ਸੋਲਿਡ ਵੇਸਟ ਵੇਸਟ ਮੈਨੇਜਮੈਂਟ ਦੇ ਬਣਾਏ ਨੇ ਸਕ- ਸਕਰੀਨਿੰਗ ਚੈਂਬਰ ਜੋ ਕਹਿੰਦੇ ਨੇ, ਸਾਰਾ ਮਟੀਰੀਅਲ ਉਹਦੇ ਵੱਲੋਂ ਕਰਵਾਇਆ ਗਿਆ ਜਿੰਨਾ ਵੀ ਆ। ਸਿਰਫ ਥੋਪ ਕੇ, ਸ- ਡਰਾ ਕੇ ਸਰਪੰਚਾਂ ਤੋਂ ਸਾਈਨ ਕਰਾਏ ਗਏ ਨੇ, ਡੋਂਗਲਾਂ ਗਲਤ ਵਰਤੀਆਂ ਗਈਆਂ ਨੇ। ਇਹਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਆ। ਔਰ ਹੋਰ ਵੀ ਇਸ ਤੋਂ ਸ- ਵੱਡਾ ਸਕੈਂਡਲ ਇਹ ਆ, ਇਹਨਾਂ ਨੇ ਫੇਕ ਫੇਕ ਫਰਮਾਂ ਬਣਾ ਕੇ ਉਹਨਾਂ ਨੂੰ ਪੇਮੈਂਟਾਂ ਕੀਤੀਆਂ। ਉਹ ਫਰਮਾਂ ਹੁਣ ਇਹਨਾਂ ਨੇ ਕੈਂਸਲ ਕਰਵਾਈਆਂ ਨੇ, ਉਹ ਫਰਮਾਂ ਕੈਂਸਲ ਕਰਾਈਆਂ ਨੇ। ਇਹ ਵੱਡਾ ਸਕੈਂਡਲ ਆ, ਬਹੁਤ ਵੱਡਾ ਇਸ ਬੀਡੀਓ ਦਫ਼ਤਰ ਦਾ, ਠੀਕ ਹੈ ਜੀ, ਜਿਹੜਾ ਕਿ ਉਜਾਗਰ ਹੋਣਾ ਚਾਹੀਦਾ ਹੈ। ਔਰ ਇੱਕ ਹੋਰ ਬੇਨਤੀ ਆ, ਮੈਂ ਸਪਸ਼ਟ ਕਰਦਾ ਇਹ ਗੱਲ ਵੀ ਜੇਕਰ ਇਹ ਮਸਲਾ ਨਾ ਸਹੀ ਤਰੀਕੇ ਨਾਲ ਹੈਂਡਲ ਕੀਤਾ ਗਿਆ, ਮੈਂ ਮਰਨ ਵਰਤ ਤੇ ਜਾਊਂਗਾ, ਮੇਰੀ ਚਾਹੇ ਨੌਕਰੀ ਜਾਵੇ ਚਾਹੇ ਕੁਛ ਜਾਵੇ ਬਸ।
ਸੁਪਰਡੈਂਟ ਬਲਾਕ ਦਿੜਬਾ, ਜ਼ਿਲ੍ਹਾ ਸੰਗਰੂਰ ਤੋਂ ਜੀ, ਤੇ ਮੈਂ ਅ, ਜ਼ਿਲ੍ਹਾ ਸੰਗਰੂਰ ਤੋਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਕਰਮਚਾਰੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਹਾਂ। ਤੇ
ਇਸ ਮੁੱਦੇ ਨੂੰ ਕਿਸ ਤਰ੍ਹਾਂ ਉਠਾ ਰਹੇ ਹੋ ਤੁਸੀਂ? ਇੱਧਰ ਇਹਨਾਂ ਨਾਲ ਧੱਕੇਸ਼ਾਹੀ ਹੋਈ ਹੈ।
ਹਾਂਜੀ, ਦੇਖੋ, ਅ, ਜਿੱਥੇ ਅ, ਕਿਤੇ ਮਤਲਬ ਸਾਡਾ ਪ੍ਰੋਗਰਾਮ ਆ, ਇੱਥੇ ਅਸੀਂ ਅੱਜ ਰੋਸ ਧਰਨਾ ਇੱਥੋਂ ਦੇ ਕੇ ਇੱਥੋਂ ਇਸ ਮਸਲੇ ਦੀ ਜਿਹੜੀ ਕਿ ਸ਼ੁਰੂਆਤ ਕਰਨ ਲੱਗੇ ਆ। ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਜਿਹੜੇ ਇੱਥੇ ਅਕਾਊਂਟੈਂਟ ਸਾਹਿਬ ਨੇ, ਜਿਨ੍ਹਾਂ ਨੂੰ ਬੀਡੀਓ ਦਾ ਚਾਰਜ ਦੇ ਕੇ ਲਾਇਆ ਹੋਇਆ, ਤੁਰੰਤ ਪ੍ਰਭਾਵ ਨਾਲ ਉਹਨਾਂ ਤੋਂ ਚਾਰਜ ਵਾਪਸ ਲਿਆ ਜਾਵੇ ਅਤੇ ਉਹਨਾਂ ਤੇ ਬਣਦੀ ਅਨੁਸ਼ਾਸਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ।
ਨਹੀਂ ਕਰਦੀ ਐਕਸ਼ਨ, ਫਿਰ ਕੀ ਹੈ?
ਅੱਗੇ ਅੱਜ ਸਟੇਟ ਬਾਡੀ ਤੇ ਸਾਡੀ ਮੀਟਿੰਗ ਹੈਗੀ ਆ, ਉੱਥੇ ਡਾਇਰੈਕਟਰ ਸਾਹਿਬ ਨੂੰ ਮਿਲਣਾ, ਡਾਇਰੈਕਟਰ ਸਾਹਿਬ ਨੂੰ ਮੈਮੋਰੰਡਮ ਦੇਣਾ ਅਸੀਂ ਨੇ। ਉਹ ਜੇ ਕੋਈ ਐਕਸ਼ਨ ਹੁੰਦਾ ਤਾਂ ਠੀਕ ਹੈ, ਫਰਦਰ ਐਕਸ਼ਨ ਜਿਹੜਾ ਹੈਗਾ ਉਹ ਬਹੁਤ ਜਲਦੀ ਉਲੀਕ ਕੇ ਮਤਲਬ ਕਿ ਜਿਹੜਾ ਸੂਚਿਤ ਕਰ ਦਿੱਤਾ ਜਾਊਗਾ।
ਨਾਮ ਆਪ ਜੀ ਦਾ?
ਗੁਰਤੇਜ ਸਿੰਘ ਹੈ ਜੀ, ਮੇਰੇ ਕੋਲ ਐਸਸੀਪੀਓ ਦਾ ਚਾਰਜ ਹੈ ਜੀ ਉਰੇ ਸਮਾਣੇ ਦਾ। ਹਾਂਜੀ।
ਇਹ ਜਿਹੜੇ ਕਿਹਾ ਗਿਆ ਹੈ, ਆਪਣਾ ਦਸ ਲੱਖ ਰੁਪਏ ਦੀ ਸੈਂਕਸ਼ਨ ਤੁਸੀਂ ਕਰਾਈ ਸਾਈਨ ਕਰਕੇ, ਸੁਪਰਡੈਂਟ ਕੇ ਸਾਈਨ ਕਰਾਏ ਸੀ?
ਹਾਂਜੀ। ਇਹ ਸੁਪਰਡੈਂਟ ਦੇ ਜੀ, ਇਹ ਐਸਡੀਓ ਪੰਚਾਇਤੀ ਰਾਜ ਕਰਵਾ ਕੇ ਲੈ ਕੇ ਆਏ ਨੇ। ਸਾਡੇ ਤਾਂ ਸਿਰਫ ਉਹ ਕੀ ਹੈ, ਬੀਡੀਓ ਸਾਹਿਬ ਤੋਂ ਛੁੱਟੀ ਤੇ ਸੀਗੇ। ਇੱਕ ਸਿਰਫ ਕੀ ਹੈ ਵੀ ਉਹ ਪ੍ਰਬੰਧਕ ਜਿਹੜਾ ਸੀਗਾ ਵੀ ਉਹਦੇ 'ਚ ਕਹਿੰਦੇ ਵੀ ਪ੍ਰਬੰਧਕ ਲਿਖਾ ਕੇ ਉੱਥੇ ਮੌਕੇ ਤੇ ਅਸੀਂ ਗਏ ਹੋਏ ਸੀਗੇ ਤੇ ਉੱਥੇ ਉਹਨਾਂ ਨੇ ਸਿਰਫ ਇੱਕ ਲਾਈਨ ਪਵਾ ਕੇ ਤੇ ਬੀਡੀਓ ਸਾਹਿਬ ਨੂੰ ਕਰਿਆ ਵੀ ਵੀ ਆਹ ਆਪਾਂ ਲੈਟਰ ਉੱਥੇ ਉਹ ਕਰਨਾ। ਉਹ ਕਹਿੰਦੇ ਵੀ ਤੁਸੀਂ ਇਹਦੇ ਫਾਰ ਕਰਕੇ ਸਾਈਨ ਕਰ ਦਿਓ।
ਨਹੀਂ
ਉਦੋਂ ਬਾਅਦ ਉਹਨਾਂ ਨੇ ਸੀਨ ਕਰਤਾ। ਸੀਨ ਵਾਲੀ ਚਿੱਠੀ ਮੇਰੇ ਕੋਲ ਹੈਗੀ ਹੈ ਜੀ।
नहीं, जब उन्होंने ओके करता, सिग्नेचर तो इसके है नहीं, उसे वो कैंसिल लेटर भी आ गया हम दोबारा।
ਹਾਂਜੀ। ਹਾਂਜੀ ਹਾਂਜੀ।
हाँ, तो फिर वो तो फिर गलती हुई है ना पहला।
ਨਹੀਂ ਜੀ, ਗਲਤ ਨਹੀਂ ਹੋਇਆ ਜੀ। ਉਹ ਉਹ ਬ- ਉਹ ਆਪਣਾ ਐਸਡੀਓ ਪੰਚਾਇਤੀ ਰਾਜ ਹੀ ਬੀ ਡੀਡੀਪੀਓ ਸਾਹਿਬ ਕੋਲੇ ਗਏ ਨੇ, ਉਹਨਾਂ ਨੇ ਕਰਾ ਕੇ ਲਿਆਂਦਾ। ਪੰਚਾਇਤੀ ਰਾਜ ਨੂੰ ਉਹ ਜਿਹੜੀ ਆਪਣੀ ਆ ਬਿਲਡਿੰਗ ਹੈ ਜਿਹੜੀ ਹੁਣ ਉਰੇ ਬੰਦਾ ਦਬ ਗਿਆ, ਕੌਣ ਜ਼ਿੰਮੇਵਾਰ ਹੈ? ਉਹਨਾਂ ਨੇ ਆਪੇ ਪੈਸੇ ਪਵਾਏ ਨੇ ਉਧਰੋਂ ਤੇ ਉਹ ਪੰਚਾਇਤੀ ਰਾਜ ਨੂੰ ਇਹ ਪੈਸੇ ਪਏ ਨੇ। ਸਾਡਾ ਕੋਈ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਰੋਲ ਨਹੀਂ ਹੈਗਾ ਜੀ।
ਕੈਂਸਿਲ ਕੈਂਸਿਲ ਦਾ ਤੋਂ ਬਹੁਤ ਬਹੁਤ ਵਿਸ਼ੇ ਸਿਆਸਤ ਹੈ ਨਾ?
ਹੈ ਜੀ।
ਜਿਹੜੇ ਕੈਂਸਿਲ ਹੋਏ?
ਨਹੀਂ, ਉਹ ਤਾਂ ਡੀਡੀਪੀਓ ਸਾਹਿਬ ਦੱਸਣਗੇ ਵੀ ਕਿਉਂ ਕਰੇ ਨੇ। ਜੇ ਉਰੋਂ ਕੋਈ ਚਿੱਠੀ ਪੱਤਰ ਜੇ ਆਪਾਂ ਗਲਤ ਕਰਤਾ ਸੀ, ਡੀਡੀਪੀਓ ਸਾਹਿਬ ਚਿੱਠੀ ਪੱਤਰ ਕੱਢਦੇ, ਕੋਈ ਉਰੋਂ ਮੰਗਾਉਂਦੇ, ਜੇ ਤਾਂ ਪ੍ਰੂਫ ਨਾ ਦਿੰਦੇ ਕੋਈ, ਫੇਰ ਉਹਨਾਂ ਦਾ ਕੈਂਸਲ ਕਰਨਾ ਬਣਦਾ ਸੀਗਾ। ਉਹਨਾਂ ਨੇ ਗਲਤ ਕਰਿਆ ਇਹ ਜਿਹੜਾ ਕੈਂਸਲ ਕਰਿਆ। ਇਸ ਕਰਕੇ ਕੋਈ ਇਹਦੇ 'ਚ ਕੋਈ ਪੱਖ ਲੁਕੋਇਆ ਨਹੀਂ ਗਿਆ। ਸਾਰਾ ਕਲੀਅਰ ਉਹਨਾਂ ਨੂੰ ਚਿੱਠੀ ਦਿੱਤੀ ਹੈ ਵੀ ਤਰਵੰਜਾ ਲੱਖ ਰੁਪਏ ਦਾ ਐਸਟੀਮੇਟ ਲੱਗਿਆ ਸੀਗਾ, ਅਠਵੰਜਾ ਲੱਖ ਦਾ। ਉਸ ਤੋਂ ਬਾਅਦ ਉਹਨਾਂ ਨੇ ਅਠੱਤੀ ਲੱਖ ਰੁਪਏ ਦੇ ਉੱਤੇ ਲੱਗਿਆ। ਵੀਹ ਲੱਖ ਤੋਂ ਵੱਧ ਕੈਪ ਲੱਗ ਗਈ ਹੈ ਜਿਹੜੀ ਸਮ ਆਪਣਾ ਨਰੇਗਾ ਦੇ ਵਿੱਚੋਂ ਵੀਹ ਲੱਖ ਤੋਂ ਉੱਤੇ ਪਾ ਨਹੀਂ ਸਕਦੇ।
ਜਿਹੜੇ ਡੋਂਗਲ ਡੋਂਗਲ ਦਾ ਕੀ ਰੌਲਾ?
ਡੋਂਗਲ ਦੇ ਜੀ।
ਪੱਚੀ ਸੌ ਕੇ ਦੋ ਹਜ਼ਾਰ ਮੰਨ ਲਓ ਕਮ ਕਿਸ ਤਰ੍ਹਾਂ, ਮਤਲਬ ਪੰਦਰਾਂ ਸੌ ਹਜ਼ਾਰ ਕੀ ਆਂਦੀ ਹੈ ਡੋਂਗਲ, ਪੱਚੀ ਪੱਚੀ ਸੌ, ਉਹ ਵੀ ਨੁਕਸਾਨ ਕਰ- ਲੋ- ਹੋ ਰਿਹਾ ਸਰਕਾਰ ਕੇ ਲੋਕਾਂ ਦਾ ਹੀ ਪੈਸਾ ਡੋਂਗਲ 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 ਦਾ।
ਕਾਹਦਾ ਜੀ? ਡੋਂਗਲ ਦਾ ਉਹ ਡਿਪਾਰਟਮੈਂਟ ਹੈਗਾ ਜਿਹੜਾ ਈ ਪੰਚਾਇਤ ਆ ਜੀ, ਉਹਦੇ ਬਾਰੇ ਸਾਨੂੰ ਕੋਈ ਨਾ ਅਸੀਂ ਕੋਈ ਇਸ ਤਰ੍ਹਾਂ ਦਾ ਕੋਈ ਆਪਣੇ ਕੋਲੇ ਕੋਈ ਹੈਗੀ ਹੈ। ਉਹ ਉਹਨਾਂ ਨੇ ਈ ਪੰਚਾਇਤ ਵਾਲਿਆਂ ਨੇ ਜਿਹੜੇ ਨਵੇਂ ਸਰਪੰਚਾਂ ਦੇ ਬਣਾਉਂਦੇ ਨੇ, ਉਹ ਡੋਂਗਲਾਂ ਦਾ ਉਹਨਾਂ ਦਾ ਉਹ ਇਸ਼ੂ ਹੈ ਜੀ।
ਕਰਪਸ਼ਨ ਮੋਟੀ ਕੀਤੀ ਹੋਈ ਹੈ।
ਨਹੀਂ, ਕੋਈ ਕਰਪਸ਼ਨ ਨਹੀਂ ਹੈਗੀ ਜੀ।
ਜਿਹੜਾ ਇਹ ਕਹਿ ਰਿਹਾ ਸੀ, ਨਹੀਂ ਕਹਿ ਰਿਹਾ।
ਐਗਜ਼ੀਕਿ
ਕੈਂਸਲ ਹੋਇਆ ਜਿਹੜੇ ਤੁਹਾਡੇ ਸਤਾਰਾਂ ਦੇ ਕੋ ਭੱਠੇ ਸੀ, ਇੱਟਾਂ ਆਈਆਂ ਸੀ।
ਹਾਂਜੀ ਹਾਂ।
ਉਹਦੇ ਜਿਹੜੇ ਫਰਮਾਂ ਜਾਲੀ ਤੁਸੀਂ ਦਸਤਾਵੇਜ਼ ਕੀਤੇ ਹੋਏ?
ਹਾਂਜੀ ਹਾਂ।
ਜਾਲੀ।
ਇਹ ਦੋ
ਕਿਵੇਂ ਕਿਵੇਂ?
ਜਾਲੀ ਦਸਤਾਵੇਜ਼ ਬਣਾ ਕੇ ਤੁਸੀਂ ਫਰਮਾਂ ਬਣਾ
ਕੋਈ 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 ਜਾਲੀ ਦ- ਫਰਮਾਂ ਨਹੀਂ ਹੈਗੀਆਂ, ਐਗਜ਼ਿਸਟਿੰਗ ਫਰਮਾਂ ਨੇ, ਜਾ ਕੇ ਤੁਸੀਂ ਸਰਚ ਕਰ ਸਕਦੇ ਹੋ।
ਇਹ ਦੋਸ਼ ਲਾਇਆ ਕਿ ਤੁਸੀਂ ਕੀ ਕਹੋਗੇ?
ਹੈ ਜੀ?
ਜਿਹੜੇ ਇਹਨੇ ਦੋਸ਼ ਲਾਏ?
ਇਹ ਬੇਬੁਨਿਆਦ ਬੇਬੁਨਿਆਦ ਦੋਸ਼ ਲਾਉਂਦਾ ਹੈ। ਸੁਪਰਡੈਂਟ ਸਾਰੇ ਦਫ਼ਤਰ ਦਾ ਮਾਹੌਲ ਖਰਾਬ ਕੀਤਾ ਹੋਇਆ ਇਹਨੇ, ਬਿਨਾਂ ਗੱਲਬਾਤ ਤੋਂ ਹਰ ਕੰਮ 'ਚ ਸਰਕਾਰ ਦੇ ਰੋੜਾ ਪਾਉਂਦਾ ਇਹ।
ਠੀਕ ਹੈ, ਓਕੇ।